ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਤੇ ਗਾਇਜ਼, ਮੈਂ ਪੇਕੇ ਘਰੇ ਆਈ ਸੀ, ਮੈਂ ਕਿਹਾ ਕਿਉਂ ਨਾ ਇਹਨਾਂ ਨੇ ਨਵੀਆਂ ਗਾਈਆਂ ਵਗੈਰਾ ਲੈ ਕੇ ਆਂਦੀਆਂ ਨੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਤੇ ਗਾਈਆਂ ਵੈਸੇ ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਬਾਰਾਂ ਵਜੇ ਦਾ, ਤੇ ਗਾਈਆਂ ਚੋ ਲਈਆਂ ਨੇ, ਮੁੜ ਕੇ ਨਹਾਉਣ ਵਾਲੀਆਂ ਹੋ ਗਈਆਂ ਨੇ, ਗਰਮੀ ਬਹੁਤ ਜ਼ਿਆਦਾ। ਤੇ ਆਹ ਗਾਈ ਹੈਗੀ ਹੈ ਜੀ ਪੰਜਾਹ ਹਜ਼ਾਰ ਦੀ, ਤੇ ਇਹਦੇ ਥੱਲੇ ਪੰਦਰਾਂ ਕਿਲੋ ਤੇ ਉੱਪਰ ਦੁੱਧ ਹੈ, ਤੁਸੀਂ ਦੇਖ ਸਕਦੇ ਹੋ। ਤੇ ਆ ਵੀ ਸੇਮ ਹੀ ਰੇਟ ਹੈ ਜੀ, ਸੇਮ ਹੀ ਦੁੱਧ ਹੈ ਇਹਦੇ ਥੱਲੇ ਵੀ। ਤੇ ਇੱਕ ਆਹ ਵਾਲੀ ਗਾਈ ਹੈ, ਇਹ ਵਾਲੀ ਗਾਈ ਵੈਸੇ ਸੇਲ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ ਇਹ ਵਾਲੀ ਗਾਈ। ਤੇ ਇਹਦੇ ਥੱਲੇ ਵੀਹ ਕਿਲੋ ਤੋਂ ਉੱਪਰ ਦੁੱਧ ਹੈ ਜਿਹੜਾ, ਤੇ ਬਹੁਤ ਸੋਹਣੀ ਹੈ, ਜਾਸੀ ਗਾਈ ਹੈ। ਤੇ ਆਹ ਵਾਲੀ ਇੱਧਰ, ਇਹ ਵਾਲੀ ਗਾਈ ਜਿਹੜੀ ਇਹ ਸੂਣ ਵਾਲੀ ਹੈ, ਠੀਕ ਹੈ ਜੀ। ਤੇ ਆਹ ਵਾਲੀ ਸੂਈ ਹੋਈ ਹੈ, ਤਾਜ਼ੀ ਹੈ, ਥੋੜੇ ਦਿਨ ਹੀ ਹੋਏ ਨੇ। ਇਹਦੇ ਥੱਲੇ ਵੀ ਜਿਹੜਾ ਹੈਗਾ ਦੁੱਧ ਇਹਨਾਂ ਥੱਲੇ ਸੇਮ ਹੀ ਹੈ, ਪੰਦਰਾਂ ਕਿਲੋ ਤੇ ਉੱਪਰ। ਜਿੱਦਾਂ ਕਿ ਜਿੱਦਾਂ ਕਾੜੇ ਵਗੈਰਾ ਪਾਵਾਂਗੇ ਹਨਾ, ਵੰਡੇ ਵਗੈਰਾ ਪਾਵਾਂਗੇ, ਦੁੱਧ ਆਪਣੇ ਆਪ ਹੀ ਫਿਰ ਵੱਧਦਾ ਹੌਲੀ ਹੌਲੀ। ਤੇ ਆਹ ਵਾਲੀਆਂ ਇਹਨਾਂ ਦੀਆਂ ਪਹਿਲੀਆਂ ਗਾਈਆਂ ਨੇ, ਆਹ ਤੁਸੀਂ ਦੇਖ ਸਕਦੇ ਹੋ ਤਿੰਨੇ ਪੰਜਾਹ ਪੰਜਾਹ ਹਜ਼ਾਰ ਤੋਂ ਜਿਹੜੀਆਂ ਹੈਗੀਆਂ ਨੇ ਸਾਰੀਆਂ ਉੱਪਰ ਨੇ। ਤੇ ਮੈਂ ਤੁਹਾਨੂੰ ਅੱਗੇ ਵੀ ਦਿਖਾ ਦਿੰਦੀ ਆ ਮੱਝਾਂ। ਇਹਨਾਂ ਦੀਆਂ ਮੱਝ ਉਹ ਲੈ ਗਏ ਹੈ, ਇੱਕ ਮੱਝ ਹੁਣੇ ਵਿਕੀ ਹੈ, ਸੇਮ ਏਦਾਂ ਦੀ ਸੀਗੀ ਉਹ, ਮਤਲਬ ਇਹਦੇ ਨਾਲੋਂ ਜ਼ਿਆਦਾ ਸੋਹਣੀ ਸੀਗੀ, ਜ਼ਿਆਦਾ ਭਾਰੀ ਸੀਗੀ, ਬਹੁਤ ਹੀ ਜ਼ਿਆਦਾ ਉਹਦਾ ਜਿਹੜਾ ਹੈਗਾ ਲੇਵਾ ਲੂਆ ਬਹੁਤ ਜ਼ਿਆਦਾ ਸੀਗਾ। ਉਹ ਸਾਡੀ ਵਿਕੀ ਹੈ ਜੀ ਦੋ ਲੱਖ ਤੋਂ ਉੱਪਰ ਦੀ ਵਿਕ ਗਈ, ਸੇਲ ਹੋ ਗਈ ਹੈ। ਵੈਸੇ ਡੈਰੀ ਦੇ ਵਿੱਚ ਅਸੀਂ ਵੇਚਣ ਵਾਲੇ ਵੀ ਪਸ਼ੂ ਰੱਖੇ ਹੋਏ ਨੇ, ਠੀਕ ਹੈ ਜੀ। ਤੇ ਸੇਲ ਕਰਦੇ ਆ ਗਾਈਆਂ, ਕਈ ਵੇਚਣ ਵਾਲੀਆਂ ਹੁੰਦੀਆਂ ਨੇ, ਵਪਾਰ ਵੀ ਕਰਦੇ ਆ ਨਾਲ ਦੀ ਨਾਲ, ਤੇ ਡੈਰੀ ਵੀ ਕੀਤੀ ਹੋਈ ਹੈ। ਇੱਥੇ ਵੀ ਦੁੱਧ ਇੱਥੇ ਵੀ ਦੁੱਧ ਪਾਉਂਦੇ ਆ, ਤੇ ਰੋਪੜ ਜਿੱਦਾਂ ਮੇਰੇ ਭਰਾ ਨੇ ਡੈਰੀ ਕੀਤੀ ਹੋਈ ਆ, ਉੱਥੇ ਵੀ ਦੁੱਧ ਪਾਉਂਦੇ ਆ। ਤੇ ਇਹ ਜਿਹੜੀਆਂ ਘਰੀ ਰੱਖੀਆਂ ਹੋਈਆਂ ਨੇ, ਇਹ ਵੇਚਣ ਵਾਲੀ ਆ ਵਾਲੀ, ਆਹ ਵਾਲੀ ਆਹ ਵਾਲੀ ਵੇਚਣ ਵਾਲੀ ਹੋਈ ਹੈ। ਸਿੰਗ ਤੁਸੀਂ ਦੇਖ ਸਕਦੇ ਹੋ ਕਿੰਨੇ ਕੁੰਡੇ ਨੇ ਤੇ ਕਿੰਨੀ ਮਤਲਬ ਕਿ ਸੁਨੱਖੀ ਝੋਟੀ ਹੈ, ਠੀਕ ਹੈ ਜੀ। ਤੇ ਆ ਬੈਠੀਆਂ ਨੇ, ਇਹ ਸਾਰੀਆਂ ਦੁੱਧ ਵਾਲੀਆਂ ਨੇ, ਇਹਨਾਂ ਦੇ ਥੱਲੇ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਹੈ, ਠੀਕ ਹੈ ਜੀ। ਇਹ ਆਪਾਂ ਡੈਰੀ ਜਿਹੜੀ ਭਰਾ ਦੀ ਰੋਪੜ ਡੈਰੀ ਹੈ, ਇਹਨਾਂ ਦਾ ਦੁੱਧ ਉੱਥੇ ਜਾਂਦਾ ਸਾਰੀਆਂ ਦਾ। ਤੇ ਇੱਧਰ ਜਿਹੜਾ ਅਸੀਂ ਰੱਖੇ ਹੋਏ ਨੇ, ਜਿੱਦਾਂ ਗੱਭਣ ਹੋ ਗਏ ਹਨਾ, ਤੇ ਜਿੱਦਾਂ ਬੱਚੀਆਂ ਕੱਟੀਆਂ ਜਿਹੜੀਆਂ ਹੈਗੀਆਂ ਨੇ ਉਹ ਨੇ ਇੱਧਰ, ਜਿੱਦਾਂ ਸੁੱਕ ਗਈਆਂ ਨੇ ਦੁੱਧ ਤੋਂ ਕਈ, ਉਹ ਵੀ ਅਸੀਂ ਫਿਰ ਬਾਹਰ ਨਹੀਂ ਛੱਡੀ ਦੀਆਂ, ਉਹਨਾਂ ਵਾਸਤੇ ਅਲੱਗ ਤੋਂ ਜਿਹੜਾ ਹੈਗਾ ਸ਼ੈੱਡ ਜਿਹਾ ਬਣਾਇਆ ਹੋਇਆ, ਉਹਨਾਂ ਨੂੰ ਅਸੀਂ ਇੱਥੇ ਰੱਖਦੇ ਹਾਂ। ਕੱਟੀਆਂ, ਛੋਟੀਆਂ ਵੱਛੀਆਂ ਜਿਹੜੀਆਂ ਬਾਖੜੇ 'ਚ ਆ ਜਾਂਦੀਆਂ ਨੇ ਉਹ ਨੇ, ਬਾਹਰ ਤਾਂ ਨਹੀਂ ਛੱਡਦੇ ਵੀ ਪਾਪੀ ਹੁੰਦਾ ਲੋਕਾਂ ਦੇ ਪਸ਼ੂਆਂ ਖੇਤਾਂ 'ਚ ਵੜ ਜਾਂਦੀਆਂ ਨੇ ਹਨਾ, ਫਿਰ ਉਹ ਚੰਗਾ ਨਹੀਂ ਲੱਗਦਾ ਹੈਗਾ, ਡੰਡਾ ਮਾਰ ਕੇ ਭਜਾਉਂਦੇ ਨੇ, ਨਾਲੇ ਗਾਲਾਂ ਕੱਢਦੇ ਨੇ। ਇਸ ਕਰਕੇ ਇਹਨਾਂ ਨੂੰ ਵੀ ਇੱਧਰ ਅਲੱਗ ਤੋਂ ਜਿਹੜਾ ਸ਼ੈੱਡ ਹੈਗਾ ਉਹ ਪਾਇਆ ਹੋਇਆ। ਬੂਟਿਆਂ 'ਚ ਹਵਾ ਹੁਵਾ ਬਥੇਰੀ ਲੱਗਦੀ ਰਹਿੰਦੀ ਹੈ। ਤੇ ਬੱਚੀਆਂ ਨੇ, ਉਹਨਾਂ ਦੇ ਬੱਚੂ ਨੇ, ਦੇਖ ਸਕਦੇ ਹੋ ਤੁਸੀਂ ਕਿੰਨੇ ਕਿਊਟ ਕਿਊਟ ਹੈ। ਪਿੱਛੇ ਨੂੰ ਕਰਕੇ ਆਹ ਕਿੰਨਾ ਸੋਹਣਾ ਦੇਖੋ ਤੁਸੀਂ। ਉਹ ਜਿਹੜੀਆਂ ਹੈਗੀਆਂ ਕੱਟੀਆਂ, ਉਹ ਉਹਨਾਂ ਨੂੰ ਪਾਲਾਂਗੇ, ਬੜੀਆਂ ਕਰਾਂਗੇ, ਕਿਉਂਕਿ ਇਹ ਘਰ ਦੀਆਂ ਜਿਹੜੀਆਂ ਹੈਗੀਆਂ ਮੱਝਾਂ ਦੀਆਂ ਕੱਟੀਆਂ ਨੇ, ਡੈਰੀ ਵਾਲੀਆਂ ਦੀਆਂ। ਤੇ ਇੱਧਰ ਆ ਬੱਕਰੀਆਂ ਰੱਖੀਆਂ ਹੋਈਆਂ ਨੇ। ਕਿਹੜੀ ਬੱਕਰੀ ਆ ਜਿਹੜੀ ਅੰਦਰ ਪਿੰਜਰੇ ਦੇ ਵਿੱਚ ਹੈ ਬੱਕਰੀ, ਇਹ ਤੁਸੀਂ ਦੇਖ ਸਕਦੇ ਹੋ, ਪੱਚੀ ਹਜ਼ਾਰ ਦੀ ਆ। ਹੁਣ ਬੱਕਰੀਆਂ ਵੀ ਰੱਖ ਲੈਣੀਆਂ ਸੀ। ਬੱਕਰੀ ਆ ਪੱਚੀ ਹਜ਼ਾਰ ਦੀ ਹੈ ਤੇ ਉਹ ਉਹਦੀ ਹੈ, ਆ ਵੀ ਇਹਦੀ, ਉਹ ਵਾਲੀ ਅਲੱਗ ਦੀ ਹੈ, ਆਹ ਵਾਲੀ ਉਹਦੀ ਹੈ ਤੇ ਉਹ ਜਿਹੜੀ ਅਲੱਗ ਤੋਂ ਰੱਖੀ ਹੋਈ ਹੈ ਮਾਤਾ ਵਾਲੀ। ਠੀਕ ਹੈ ਜੀ। ਤੇ ਇਹ ਸ਼ੈੱਡ ਹੈ, ਇੱਥੇ ਬਹੁਤ ਸੋਹਣੀ ਹਵਾ ਚੱਲਦੀ ਹੈ। ਇੱਥੇ ਮੇਰੀ ਮੰਮੀ ਬੈਠੇ ਨੇ, ਇੱਧਰ ਆ ਦੇ ਤੁਸੀਂ ਦੇਖ ਸਕਦੇ ਹੋ, ਜਾਣਦੇ ਹੀ ਹੋ ਤੁਸੀਂ। ਇਹ ਨੇ, ਆ ਮੇਰਾ ਭਰਾ ਹੈ, ਉਹ ਵੀ ਮੇਰਾ ਭਰਾ ਹੈ। ਕੱਪੜੇ ਦੋਨਾਂ ਨੇ ਸੇਵੇਂ ਪਾਏ ਵੇ।
ਉਹ ਸਾਡਾ ਚਾਚਾ ਹੈ।
ਉਹ ਚਾਚਾ ਹੈ।
ਚਾਚਾ ਥੋੜਾ ਜਿਹਾ ਐਂ ਹੈ। ਲੜਾਈ ਕਰਦਾ ਜੀ।
ਤੇ ਰੌਣਕ ਮੇਲਾ ਅਸੀਂ ਬਾੜੇ ਬੈਠੇ ਆ। ਵੈਸੇ ਅਸੀਂ ਕੱਲ ਆਏ ਸੀਗੇ ਰੱਖੜੀਆਂ ਕਰਕੇ ਤੇ ਹੁਣ ਅਸੀਂ ਜਾਣ ਦੀ ਤਿਆਰੀ 'ਚ ਆ। ਮੈਂ ਕਿਹਾ ਚਲੋ ਵਲੌਗ ਜਿਹੜਾ ਹੈਗਾ ਸ਼ੂਟ ਕਰ ਲਾਂ। ਕਿੰਨੇ ਦਿਨ ਤੋਂ ਜਿਹੜਾ ਵਲੌਗ ਹੈਗਾ ਉਹ ਆਪਣਾ ਨਹੀਂ ਆ ਰਿਹਾ ਸੀਗਾ ਤੇ ਹੁਣ ਜਿਹੜੀਆਂ ਸਾਡੀਆਂ ਉਹ ਚੱਲ ਰਹੀਆਂ ਨੇ ਵੀਡੀਓਜ਼ ਵਗੈਰਾ, ਸ਼ਾਰਟਸ ਵੀਡੀਓ ਸੋਹਣੀਆਂ ਚੱਲੀ ਜਾਂਦੀਆਂ ਨੇ ਤੇ ਮੈਨੂੰ ਇਹ ਸੀਗਾ ਕਿ ਵਲੌਗ ਚਲੋ ਹਫ਼ਤੇ ਕੁ ਬਾਅਦ ਹਨਾ ਅਪਲੋਡ ਕਰ ਦਈਏ। ਤੇ ਹੁਣ ਮੈਂ ਆਈ ਹੋਈ ਸੀ, ਮੈਂ ਕਿਹਾ ਚਲੋ ਵਲੌਗ ਜਿਹੜਾ ਸ਼ੂਟ ਕਰ ਲੈਂਦੇ ਆ। ਤੇ ਹੁਣ ਆਹ ਵਲੌਗ ਇੰਨਾ ਕੁ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.